ਸਰ, ਕਿਹਦੀ ਸੇਵਾ ਵੱਲੋਂ ਮਹਾਦੇਵ ਯਾਤਰਾ ਭੰਡਾਰਾ ਦਿੱਤਾ ਜਾ ਰਿਹਾ?
ਸ਼੍ਰੀ ਨੀਲਕੰਠ ਮਹਾਦੇਵ ਸੇਵਾ ਸਮਿਤੀ ਫਿਰੋਜ਼ਪੁਰ ਵੱਲੋਂ 17ਵਾਂ ਭੰਡਾਰਾ ਸ਼੍ਰੀ ਅਮਰਨਾਥ ਯਾਤਰਾ ਲਈ ਭਗਤਾਂ ਲਈ ਜਾ ਰਿਹਾ ਹੈ। ਇਹ ਭੰਡਾਰਾ 52 ਦਿਨ ਲਗਾਤਾਰ ਚੱਲੇਗਾ। ਇਹਦੇ ਵਿੱਚ ਯਾਤਰੀਆਂ ਦੀ ਸੁਵਿਧਾ ਵਾਸਤੇ ਹਰ ਤਰ੍ਹਾਂ ਦਾ ਖਾਣਾ, ਪਾਣੀ, ਦਵਾਈਆਂ ਵਗੈਰਾ ਸਭ ਕੁਝ ਉੱਥੇ ਯਾਤਰੀਆਂ ਨੂੰ ਪ੍ਰੋਵਾਈਡ ਕਰਵਾਇਆ ਜਾਂਦਾ ਹੈ। ਇਹ ਲੰਗਰ ਜਿਹੜਾ ਹੈ ਰਾਮਬਨ ਵਿੱਚ ਲੰਗਰ ਲਗਾ, ਚੰਦਰਕੋਟ ਰਾਮਬਨ ਵਿੱਚ ਲਗਾਇਆ ਜਾਏਗਾ, ਜੋ ਕਿ ਜੰਮੂ ਕਸ਼ਮੀਰ ਵਿੱਚ ਪੈਂਦਾ ਹੈ। ਯਾਤਰੀਆਂ ਵਾਸਤੇ ਹਰ ਤਰ੍ਹਾਂ ਦੀ ਉੱਥੇ ਸੁਵਿਧਾ ਦਿੱਤੀ ਜਾਂਦੀ ਹੈ।
ਕੋਈ ਦਿੱਕਤ ਤਾਂ ਨਹੀਂ ਆਉਂਦੀ ਕਿਸੇ ਤਰ੍ਹਾਂ ਦੀ ਉੱਥੇ?
ਨਹੀਂ, ਫਿਲਹਾਲ ਤਾਂ ਕੋਈ ਦਿੱਕਤ ਨਹੀਂ ਹੈਗੀ। ਬਾਕੀ ਜੇ ਕੋਈ ਦਿੱਕਤ ਪਰੇਸ਼ਾਨੀ ਆਏਗੀ ਤੇ ਆ ਕੇ ਅਸੀਂ ਜ਼ਰੂਰ ਮੀਡੀਆ ਤੁਹਾਡੇ ਰਾਹੀਂ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼।
ਪਰਮਿਸ਼ਨ ਵਗੈਰਾ ਮਿਲ ਗਈ ਹੋਈ ਹੈ ਸਾਰੀ?
ਪਰਮਿਸ਼ਨ ਸਭ ਕੁਝ ਮਿਲ ਗਿਆ ਹੈ।
ਯਾਤਰੀਆਂ ਵਾਸਤੇ ਕੰਬਲ ਵਗੈਰਾ ਦਾ ਵੀ ਇੰਤਜ਼ਾਮ ਹੈ, ਰਹਿਣ ਦਾ?
ਸਾਰਾ ਕੰਬਲ ਵਗੈਰਾ, ਕੰਬਲ।
ਸਰ, ਕਿੰਨੇ ਸਾਲਾਂ ਤੋਂ ਜਾਰੀ ਹੈ ਸੇਵਾ?
ਸਰ, ਇਹ ਯਾਤਰਾ ਅਸੀਂ ਭੰਡਾਰਾ 19 ਸਾਲਾਂ ਤੋਂ ਲੈ ਕੇ ਜਾ ਰਹੇ ਹਾਂ, ਜਿਹਦੇ ਕੋਵਿਡ ਕਰਕੇ 2 ਸਾਲ ਭੰਡਾਰਾ ਨਹੀਂ ਗਿਆ ਸੀਗਾ ਤੇ 17ਵਾਂ ਭੰਡਾਰਾ ਹੈ, 19 ਸਾਲ ਹੋ ਗਏ ਜਾਂਦੇ।
ਸੇਵਾ ਦੇ ਕੁੱਲ ਕਿੰਨੇ ਮੈਂਬਰ ਸੇਵਾ ਨਿਭਾ ਰਹੇ ਆ?
ਸੇਵਾਦਾਰ ਅਸੀਂ 21 ਮੈਂਬਰੀ ਕਮੇਟੀ ਹੈਗੀ ਹੈ ਜੀ, ਜਿਹੜੀ ਅਸੀਂ ਇਹ ਸਾਰੀ ਮੈਨੇਜ ਕਰਦੇ ਹੈਗੇ ਹਾਂ। ਬਾਕੀ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹੀ ਚੱਲਦਾ ਹੈਗਾ। ਅਸੀਂ ਇਕੱਲੇ ਕੁਝ ਨਹੀਂ ਕਰਨ ਵਾਲੇ ਹੈਗੇ ਜੀ। ਜੋ ਵੀ ਹੈਗਾ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਰਲ ਮਿਲ ਕੇ ਆ। ਅਸੀਂ ਅੱਗੇ ਜ਼ਰੂਰ ਲੱਗੇ ਹਾਂ, ਲੇਕਿਨ ਇਹ ਸਾਰੇ ਫਿਰੋਜ਼ਪੁਰ ਦਾ ਤੇ ਆਸੇ-ਪਾਸੇ ਸਾਡੇ ਮੱਲਾਂਵਾਲਾ ਬ੍ਰਾਂਚ ਹੋ ਗਈ, ਮੱਖੂ ਹੋ ਗਿਆ, ਪੱਟੀ ਹੋ ਗਿਆ, ਇੱਥੋਂ ਸਾਨੂੰ ਬਹੁਤ ਵਧੀਆ ਸਹਿਯੋਗ ਆਉਂਦਾ ਔਰ ਇਹ ਸਾਰੇ ਭਰਾ ਸਾਡੇ ਨਾਲ ਬਾਹਾਂ ਨਾਲ ਬਾਹਾਂ ਜੋੜ ਕੇ ਖੜ੍ਹੇ ਨੇ।
ਇਹ ਸੇਵਾ ਇਸ ਤਰ੍ਹਾਂ ਹੀ ਨਿਰੰਤਰ ਚੱਲਦੀ ਰਹੇਗੀ?
ਨਿਰੰਤਰ ਚੱਲਦੀ ਰਹੇਗੀ, ਜਦੋਂ ਤੱਕ ਭੋਲੇਨਾਥ ਦੀ ਕਿਰਪਾ ਰਹੇਗੀ। ਅਸੀਂ ਕਹਿੰਦੇ ਬਾਬਾ ਆਪਦੀ ਕਿਰਪਾ ਵਰਸਾਈ ਰੱਖ ਤੇ ਅਸੀਂ ਆਪਦਾ ਭੰਡਾਰਾ ਲੈ ਕੇ ਜਾਂਦੇ ਰਹੀਏ। ਬੰਬ
ਭੋਲੇ ਸ਼ੰਕਰ ਭਗਵਾਨ ਕੀ ਜੈ।